ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਮ ਜਿਹੀ ਚੀਜ਼ ਤੋਂ ਤਿਆਰ ਹੋਇਆ ਬਹੁਤ ਹੀ ਵਧੀਆ ਚੂਰਨ, ਜਿਹੜਾ ਕਿ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੈ, ਖਾਸ ਕਰਕੇ ਉਹ ਭੈਣ ਭਾਈਆਂ ਲਈ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ। ਸ਼ੂਗਰ ਨੂੰ ਇਹ ਨਾਰਮਲ ਰੱਖਦਾ, ਚਾਹੇ ਬਲੱਡ ਸ਼ੂਗਰ ਹੋਵੇ ਚਾਹੇ ਸਿੰਪਲ, ਤੁਹਾਨੂੰ ਨਾਰਮਲ ਰਹੂਗੀ। ਸਿੰਪਲ ਜਿਹਾ ਤਰੀਕਾ, ਚਮਚੇ ਦਾ ਚੌਥਾ ਹਿੱਸਾ ਇਹਨੂੰ ਚਾਹੇ ਪਾਣੀ ਨਾਲ ਲੈ ਲਿਓ, ਚਾਹੇ ਪਾਣੀ ਵਿੱਚ ਮਿਕਸ ਕਰਕੇ ਲੈ ਲਿਓ। ਇਹਨੂੰ ਤੁਸੀਂ ਖਾਲੀ ਪੇਟ ਲੈਣਾ ਜਾਂ ਸਵੇਰ ਦੇ ਟਾਈਮ ਲਿਓ ਜਾਂ ਸ਼ਾਮ ਦੇ ਟਾਈਮ, ਚਮਚੇ ਦਾ ਚੌਥਾ ਹਿੱਸਾ ਹੀ ਤੁਸੀਂ ਇਹਨੂੰ ਵਰਤਿਓ। ਤੇ ਜਿਹੜਾ ਚੂਰਨ ਹੈ ਪਾਚਨ ਸ਼ਕਤੀ ਵੀ ਵਧਾਉਂਦਾ ਤੇ ਨਾਲ ਨਾਲ ਮੋਟਾਪਾ ਵੀ ਘਟਾਉਂਦਾ ਤੇ ਕਈਆਂ ਦੀਆਂ ਅੱਖਾਂ ਵਗੈਰਾ ਤੇ ਸੋਜ ਆ ਜਾਂਦੀ ਹੈ, ਉਹ ਵੀ ਦੂਰ ਕਰਦਾ। ਇੰਨੇ ਜ਼ਿਆਦਾ ਇਹਦੇ ਫਾਇਦੇ ਹੈ। ਤੇ ਇਹ ਤਿਆਰ ਕੀਤਾ ਆਪਾਂ ਕਰੇਲਿਆਂ ਤੋਂ। ਤੁਹਾਨੂੰ ਪਤਾ ਹੀ ਹੈ ਕਿ ਕਰੇਲੇ ਸਿਹਤ ਲਈ ਕਿੰਨਾ ਜ਼ਿਆਦਾ ਵਧੀਆ। ਇਹਦੇ ਵਿੱਚ ਵਿਟਾਮਿਨ ਏ ਹੁੰਦਾ, ਸੀ ਹੁੰਦਾ, ਬਹੁਤ ਸਾਰੇ ਸੋਰਸ ਇਹਦੇ ਵਿੱਚ ਵਿਟਾਮਿਨ ਬੀ ਦੇ ਵੀ ਹੁੰਦੇ ਆ। ਕੈਲਸ਼ੀਅਮ, ਪ੍ਰੋਟੀਨ ਤੇ ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਹੀ ਤਾਂ ਇਹ ਸ਼ੂਗਰ ਵਾਲਿਆਂ ਵਾਸਤੇ ਬਹੁਤ ਵਧੀਆ ਹੁੰਦਾ ਹੈਗਾ। ਕਰੇਲੇ ਅੱਜ ਆਪਾਂ ਲੈ ਕੇ ਆਏ ਸੀ ਜੀ ਡੇਢ ਕਿਲੋ, ਪਰ ਆਪਾਂ ਇੱਕ ਕਿਲੋ ਕਰੇਲਿਆਂ ਦੇ ਵਿੱਚੋਂ ਹੀ ਚੂਰਨ ਤਿਆਰ ਕਰਾਂਗੇ, ਕਿਉਂਕਿ ਅੱਧਿਆਂ ਦੀ ਆਪਾਂ ਬਣਾ ਲਈ ਸੀ ਸਬਜ਼ੀ। ਤੇ ਇਹਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਕੱਟ ਸਕਦੇ ਹੋ, ਧੋਣ ਵਗੈਰਾ ਦੀ ਪਹਿਲਾਂ ਕੋਈ ਜ਼ਰੂਰਤ ਨਹੀਂ। ਆਪਾਂ ਸਿੱਧੇ ਲਿਆਂਦੇ ਤੇ ਇਸੇ ਤਰ੍ਹਾਂ ਹੀ ਕੱਟਣੇ ਸ਼ੁਰੂ ਕਰ ਦਿੱਤੇ। ਸਾਰੇ ਕਰੇਲਿਆਂ ਨੂੰ ਕੱਟ ਕੇ ਇੱਕ ਖੁੱਲ੍ਹੇ ਜਿਹੇ ਭਾਂਡੇ ਦੇ ਵਿੱਚ ਤੁਸੀਂ ਪਾ ਲਿਓ। ਹਰ ਕੋਈ ਬਣਾ ਸਕਦਾ, ਕਿਉਂਕਿ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ, ਬਹੁਤੇ ਹੈ ਜਿਹੜੇ ਕਰੇਲਿਆਂ ਦਾ ਜੂਸ ਲੈ ਕੇ ਨਹੀਂ ਪੀ ਸਕਦੇ, ਕਿਉਂਕਿ ਕਾਫੀ ਚੀਜ਼ਾਂ ਮਹਿੰਗੀਆਂ ਹੁੰਦੀਆਂ ਨੇ। ਤੇ ਸਿੰਪਲ ਜਿਹਾ ਤਰੀਕਾ, ਹਰ ਕੋਈ ਘਰ ਦੇ ਵਿੱਚ ਸਟੋਰ ਕਰਕੇ ਰੱਖ ਸਕਦਾ। ਸਾਰੇ ਕਰੇਲਿਆਂ ਨੂੰ ਆਪਾਂ ਕੱਟ ਲਿਆ ਤੇ ਉਸ ਤੋਂ ਬਾਅਦ ਇਹਦੇ ਉੱਪਰ ਦੋ ਚਮਚ ਪਾਵਾਂਗੇ ਨਮਕ ਦੇ। ਸਿੰਪਲ ਨਮਕ ਜਿਹੜਾ ਘਰ ਵਿੱਚ ਤੁਸੀਂ ਵਰਤਦੇ ਹੋ ਉਹੀ ਪਾ ਲਿਓ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਚਾਰ ਤੋਂ ਪੰਜ ਘੰਟਿਆਂ ਲਈ ਰੈਸਟ ਤੇ ਰੱਖ ਦਿਓ, ਤਾਂ ਕਿ ਇਹ ਸੌਫਟ ਵੀ ਹੋ ਜਾਣ ਤੇ ਜਿਹੜਾ ਥੋੜਾ ਬਹੁਤ ਇਹਨਾਂ ਵਿੱਚ ਪਾਣੀ ਹੋਊਗਾ ਉਹ ਵੀ ਨਿਕਲ ਜੂਗਾ। ਜਿੰਨਾ ਮਰਜ਼ੀ ਤੁਸੀਂ ਚੂਰਨ ਚਾਹੋ ਤਾਂ ਸਟੋਰ ਕਰਕੇ ਰੱਖ ਸਕਦੇ ਹੋ। ਇਹ ਆਪਾਂ ਇੱਕ ਕਿਲੋ ਕਰੇਲਿਆਂ ਤੋਂ ਤਿਆਰ ਕੀਤਾ। ਚਾਰ ਤੋਂ ਪੰਜ ਘੰਟੇ ਹੋ ਗਏ ਸੀ ਤੇ ਜਿੰਨਾ ਕੁ ਪਾਣੀ ਇਹਨੇ ਛੱਡਣਾ ਸੀ ਛੱਡਤਾ, ਪਰ ਕਰੇਲੇ ਆ ਜਿਹੜੇ ਕਾਫੀ ਸੌਫਟ ਹੋ ਗਏ। ਫਿਰ ਆਪਾਂ ਇਹਨੂੰ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਾਂਗੇ। ਨਿੱਕੀਆਂ ਨਿੱਕੀਆਂ ਚੀਜ਼ਾਂ ਜੇ ਆਪਾਂ ਘਰ ਵਿੱਚ ਤਿਆਰ ਕਰਕੇ ਰੱਖੀਏ ਤਾਂ ਫਾਇਦੇ ਬੜੇ ਹੀ ਵੱਡੇ ਹੁੰਦੇ ਆ, ਪਰ ਅਕਸਰ ਹੀ ਅਸੀਂ ਮਿਹਨਤ ਕਰਨ ਤੋਂ ਭੱਜਦੇ ਹਾਂ ਤੇ ਇਹਨੂੰ ਬਾਜ਼ਾਰ ਵਿੱਚੋਂ ਐਵੇਂ ਹੀ ਖਰੀਦ ਕੇ ਲੈ ਆਉਣੇ ਆ, ਤੇ ਜਿਹੜੀਆਂ ਚੀਜ਼ਾਂ ਦਾ ਸਾਨੂੰ ਇੰਨਾ ਫਾਇਦਾ ਵੀ ਨਹੀਂ ਮਿਲਦਾ ਤੇ ਮਹਿੰਗੀਆਂ ਇਹਦੇ ਨਾਲੋਂ ਕਿਤੇ ਜ਼ਿਆਦਾ ਸਾਨੂੰ ਪੈਂਦੀਆਂ ਨੇ। ਜਿੰਨੇ ਕਰੇਲੇ ਸੌਫਟ ਹੋਣਗੇ, ਇਹਦੇ ਮੋਟੇ ਬੀਜ ਵਗੈਰਾ ਆਪਣੇ ਆਪ ਹੀ ਨਿਕਲਦੇ ਜਾਣਗੇ। ਪਹਿਲਾਂ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ। ਸਾਰੇ ਬੀਜ ਆਪਣੇ ਆਪ ਨਿਕਲ ਕੇ ਸਾਈਡ ਤੇ ਹੋ ਗਏ। ਫਿਰ ਇਹਨੂੰ ਆਪਾਂ ਇੱਕ ਛਾਨਣੀ ਵਿੱਚ ਪਾ ਕੇ ਦਸ ਕੁ ਮਿੰਟਾਂ ਲਈ ਰੱਖ ਦਾਂਗੇ ਤਾਂ ਕਿ ਪਾਣੀ ਨੁੱਚੜ ਜੇ।
ਉਸ ਤੋਂ ਬਾਅਦ ਬੜਾ ਹੀ ਸਿੰਪਲ ਜਿਹਾ ਤਰੀਕਾ ਹੈ ਤੇ ਇਹਨੂੰ ਆਪਾਂ ਸੁਕਾਉਣਾ ਹੈਗਾ। ਜਦੋਂ ਹੀ ਤੁਸੀਂ ਇਹ ਚੂਰਨ ਤਿਆਰ ਕਰਨਾ, ਮੌਸਮ ਨੂੰ ਧਿਆਨ ਵਿੱਚ ਜ਼ਰੂਰ ਰੱਖਿਓ, ਕਿਉਂਕਿ ਜਦੋਂ ਹੀ ਮੈਂ ਇਹ ਕਰੇਲਿਆਂ ਦਾ ਚੂਰਨ ਤਿਆਰ ਕਰਨ ਲੱਗੀ ਤਾਂ ਕਾਫੀ ਸਾਰੀ ਹਨੇਰੀ, ਮੀਂਹ ਲਗਾਤਾਰ ਦੋ ਤਿੰਨ ਦਿਨ ਆਏ ਤੇ ਧੁੱਪ ਬਿਲਕੁਲ ਨਹੀਂ ਨਿਕਲੀ, ਕਿਉਂਕਿ ਬਾਹਰ ਹਨੇਰੀ ਚੱਲ ਰਹੀ ਸੀ ਤੇ ਉਹ ਧੁੱਪ ਸਹੀ ਨਹੀਂ ਸੀ ਜਿਹੜੀ ਆਪਾਂ ਇਹਨੂੰ ਲਵਾਉਣੀ ਸੀ। ਮਿੱਟੀ ਘੱਟਾ ਵਿੱਚ ਪੈ ਗਿਆ ਤਾਂ ਵੀ ਕੋਈ ਫਾਇਦਾ ਨਹੀਂ। ਉਸ ਤੋਂ ਬਾਅਦ ਇਹਨੂੰ ਆਪਾਂ ਦੋ ਦਿਨ ਲਗਾਤਾਰ ਧੁੱਪੇ ਸੁਕਾਇਆ ਤੇ ਇਹ ਸੁੱਕ ਕੇ ਇਸ ਤਰ੍ਹਾਂ ਦੇ ਹੋ ਗਏ। ਆਵਾਜ਼ ਤੁਸੀਂ ਸੁਣ ਹੀ ਰਹੇ ਹੋ। ਧੁੱਪ ਵਿੱਚ ਸੁਕਾਇਓ, ਫੇਰ ਹੀ ਵਧੀਆ ਚੂਰਨ ਬਣੂਗਾ। ਪੱਖੇ ਵਗੈਰਾ ਥੱਲੇ ਸੁਕਾਉਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ। ਫਿਰ ਆਪਾਂ ਇਹਨੂੰ ਸੁਕਾ ਕੇ ਚੰਗੀ ਤਰ੍ਹਾਂ ਰੱਖ ਲਿਆ ਤੇ ਆਵਾਜ਼ ਤੁਸੀਂ ਸੁਣ ਹੀ ਰਹੇ ਹੋਵੋਗੇ। ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ, ਕਿਉਂਕਿ ਇਹਦਾ ਆਪਾਂ ਚੂਰਨ ਤਿਆਰ ਕਰਨਾ ਹੈਗਾ। ਸਿੰਪਲ ਤਰੀਕੇ ਨਾਲ ਇਹਨੂੰ ਤੁਸੀਂ ਗ੍ਰਾਈਂਡ ਕਰ ਲਿਓ, ਕੋਈ ਵੀ ਚੀਜ਼ ਇਹਦੇ ਵਿੱਚ ਮਿਕਸ ਕਰਨ ਦੀ ਕੋਈ ਜ਼ਰੂਰਤ ਨਹੀਂ। ਜਦੋਂ ਹੀ ਇਹਨੂੰ ਗ੍ਰਾਈਂਡ ਕਰ ਲਿਆ, ਬਿਲਕੁਲ ਜਿੰਨਾ ਬਰੀਕ ਹੋ ਸਕੇ ਓਨਾ ਹੀ ਪੀਸਿਓ। ਫਿਰ ਛਾਨਣੀ ਰਾਹੀਂ ਛਾਣਦੇ ਰਹੋ, ਕਿਉਂਕਿ ਜੇ ਇਸੇ ਤਰ੍ਹਾਂ ਹੀ ਰੱਖ ਲਿਆ ਤਾਂ ਬੜੀ ਮੁਸ਼ਕਲ ਆਊਗੀ, ਕਿਉਂਕਿ ਜਦੋਂ ਹੀ ਪਾਣੀ ਨਾਲ ਲਓਗੇ ਵਧੀਆ ਵੀ ਨਹੀਂ ਲੱਗੂਗਾ ਤੇ ਬਾਕੀ ਜੇ ਪਾਣੀ ਵਿੱਚ ਮਿਕਸ ਕਰ ਲਿਆ ਤਾਂ ਹਰ ਵਾਰੀ ਪਾਣੀ ਨੂੰ ਛਾਨਣਾ ਪਊਗਾ। ਛਾਨਣੀ ਰਾਹੀਂ ਇਹਨੂੰ ਆਪਾਂ ਛਾਣ ਲਿਆ, ਜਿਹੜਾ ਮੋਟੇ ਮੋਟਾ ਜਿਹਾ ਉੱਪਰ ਆਇਆ ਉਹਨੂੰ ਦੁਬਾਰਾ ਇੱਕ ਦੋ ਮਿੰਟਾਂ ਲਈ ਆਪਾਂ ਗ੍ਰਾਈਂਡ ਕਰ ਲਾਂਗੇ, ਤਾਂ ਕਿ ਜਿੰਨਾ ਬਰੀਕ ਚੂਰਨ ਇਹਦੇ ਵਿੱਚੋਂ ਨਿਕਲ ਸਕੇ ਵਧੀਆ। ਤੇ ਬਾਕੀ ਜਿਹੜੇ ਮੋਟੇ ਇਹਦੇ ਵਿੱਚ ਬੀਜ ਵਗੈਰਾ ਰਹਿ ਗਏ ਉਹ ਗ੍ਰਾਈਂਡ ਬਿਲਕੁਲ ਨਹੀਂ ਹੋਣਗੇ, ਆਪਣੇ ਆਪ ਹੀ ਉਹ ਬਾਹਰ ਨਿਕਲ ਜਾਣਗੇ। ਸਿੰਪਲ ਤਰੀਕੇ ਨਾਲ ਬਣਾਏ ਹੋਏ ਚੂਰਨ ਦੀ ਵੀਡੀਓ ਵਧੀਆ ਲੱਗੀ ਜਾਂਦੀ ਹੋਵੇ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤੇ ਇਹਨੂੰ ਬਣਾ ਕੇ ਰੱਖਿਓ। ਪਰ ਜਿਹੜਾ ਇਹਦਾ ਟੇਸਟ ਹੈ ਉਹ ਕੌੜਾ ਹੋਊਗਾ, ਕਿਉਂਕਿ ਬੜੇ ਭੈਣ ਭਾਈਆਂ ਦੇ ਕਮੈਂਟ ਆ ਜਾਂਦੇ ਆ ਵੀ ਇਹ ਕੌੜਾ, ਇਹ ਕਰੇਲਿਆਂ ਤੋਂ ਤਿਆਰ ਹੋਇਆ ਜੀ, ਨੈਚੁਰਲ ਹੈ, ਵੀ ਇਹ ਕੌੜਾ ਹੀ ਹੋਊਗਾ, ਕਿਉਂਕਿ ਨਾ ਤਾਂ ਆਪਾਂ ਇਹਨੂੰ ਕੋਈ ਗਰਮ ਪਾਣੀ ਵਿੱਚ ਪਾਇਆ, ਨਾ ਉਬਾਲਿਆ, ਨਾ ਤਲਿਆ। ਇਸੇ ਲਈ ਆਪਾਂ ਇਹਨੂੰ ਡਾਇਰੈਕਟ ਹੀ ਧੋ ਕੇ ਇਸੇ ਤਰ੍ਹਾਂ ਹੀ ਸੁਕਾ ਲਿਆ ਤੇ ਇਸੇ ਲਈ ਇਹ ਕੌੜਾ ਹੋਊਗਾ। ਤੇ ਬਾਕੀ ਸ਼ੂਗਰ ਦੇ ਵਿੱਚ ਇਹੀ ਚੀਜ਼ਾਂ ਜਿਹੜੀਆਂ ਸ਼ੂਗਰ ਨੂੰ ਨਾਰਮਲ ਰੱਖਦੀਆਂ ਨੇ। ਜਿਨ੍ਹਾਂ ਨੂੰ ਆਪਣੇ ਘਰ ਵਿੱਚ ਵੀ ਇਹ ਪ੍ਰੋਬਲਮ ਹੈ, ਆਪਾਂ ਉਹਨਾਂ ਲਈ ਕਰ ਲਿਆ ਤਿਆਰ ਤੇ ਆਪਾਂ ਬਣਾਉਂਦੇ ਹੀ ਰਹਿੰਦੇ ਹਾਂ। ਤੁਸੀਂ ਵੀ ਤਿਆਰ ਕਰਕੇ ਰੱਖ ਸਕਦੇ ਹੋ। ਕਿਸੇ ਵੀ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਇਹਨੂੰ ਲੰਬੀ ਦੇਰ ਤੱਕ ਸਟੋਰ ਕਰੋ, ਐਨੇ ਵਿੱਚ ਤਾਂ ਇਹ ਖਤਮ ਵੀ ਹੋ ਜਾਂਦਾ। ਬਾਕੀ ਇਹਦੇ ਵਿੱਚ ਖਾਸ ਗੱਲ ਇਹ ਹੈ, ਤੁਸੀਂ ਮਰਜ਼ੀ ਅਨੁਸਾਰ ਜੀਰਾ ਪਾਊਡਰ, ਇਹਦੇ ਵਿੱਚ ਨਮਕ, ਮਿਰਚ ਕਾਲੀ, ਜੋ ਚੀਜ਼ਾਂ ਨੂੰ ਦਿਲ ਕਰੇ ਉਹ ਪਾ ਲਿਓ। ਗਰਮੀ ਜ਼ਿਆਦਾ ਪੁਦੀਨੇ ਦੇ ਪੱਤੇ ਵਿੱਚ ਪਾ ਸਕਦੇ ਹੋ, ਪਰ ਇਹ ਚੀਜ਼ ਮੈਂ ਕੋਈ ਮਿਕਸ ਨਹੀਂ ਕੀਤੀ, ਕਿਉਂਕਿ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲਿਓ, ਕਿਉਂਕਿ ਬਹੁਤਿਆਂ ਨੂੰ ਬੀ ਪੀ ਦੀ ਪ੍ਰੋਬਲਮ ਵੀ ਨਾਲ ਹੈ। ਇਸ ਕਰਕੇ ਸਿੰਪਲ ਜਿਹਾ ਤਰੀਕਾ ਹੈ, ਆਪਣੀ ਮਰਜ਼ੀ ਨਾਲ ਤੁਸੀਂ ਇਹਨੂੰ ਲੈ ਸਕਦੇ ਹੋ। ਥੋੜ੍ਹੇ ਥੋੜ੍ਹੇ ਤੋਂ ਸ਼ੁਰੂ ਕਰੋ, ਤੁਹਾਨੂੰ ਆਦਤ ਬਣ ਜੂਗੀ। ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਬਣਾ ਕੇ ਜ਼ਰੂਰ ਪੀਓ, ਕਿਉਂਕਿ ਤੁਹਾਡੀ ਸਿਹਤ ਨੂੰ ਬਹੁਤ ਫਾਇਦਾ ਕਰੂਗਾ। ਤੇ ਹੁਣ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਘਰੇ ਕੀਤਾ ਤਿਆਰ ਚੂਰਨ ਤੁਹਾਨੂੰ ਕਿਹੋ ਜਿਹਾ ਲੱਗਿਆ। ਕਲਰ ਇਹਦਾ ਇਹੋ ਜਿਹਾ ਹੀ ਆਊਗਾ, ਬਾਜ਼ਾਰ ਵਾਂਗੂ ਆਪਾਂ ਕੋਈ ਕਲਰ ਮਿਕਸ ਨਹੀਂ ਕੀਤਾ। ਵੀਡੀਓ ਦੇਖਣ ਲਈ ਧੰਨਵਾਦ।